ਸਤਿ ਸ਼੍ਰੀ ਅਕਾਲ, Punjabi JK twenty-seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਸ਼ਿਮਲਾ ਦੇ ਸ਼ੋਘੀ ਤੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸ਼ੋਘੀ ਵਿੱਚ ਇੱਕ ਪਤੀ ਵੱਲੋਂ ਹੀ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਹੁਣ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਨੂੰ ਦੋਸ਼ੀ ਨੂੰ ਆਪਣੀ ਜੋ ਹਿਰਾਸਤ ਵੀ ਲੈ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਅਹ, ਸ਼ੋਘੀ ਥਾਣਾ ਖੇਤਰ ਦੇ ਆਉਂਦੇ ਜੋ ਪਿੰਡ ਹੈ ਗਨਪੇਰੀ ਵਿੱਚ ਇੱਕ ਔਰਤ ਦਾ ਹੀ ਆਪਣੇ ਹੀ ਪਤੀ ਵੱਲੋਂ ਜੋ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਤਲ ਕਰਨ ਤੋਂ ਬਾਅਦ ਉਸਦੇ ਪਤੀ ਵੱਲੋਂ ਜੋ ਉਹਨਾਂ ਦੇ ਘਰ ਦੇ ਵਿਹੜੇ ਵਿੱਚ ਹੀ ਟੋਆ ਪੁੱਟ ਕੇ ਉਸ ਦੀ ਲਾਸ਼ ਨੂੰ ਜੋ ਹੈ ਕਿ ਲੁਕਾਉਣ ਅਤੇ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੱਲੋਂ ਉਸ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜੋ ਮ੍ਰਿਤਕਾ ਹੈ, ਮ੍ਰਿਤਕਾ ਦੀ ਪਹਿਚਾਨ ਗੁਲਸ਼ਨ ਦੱਸੀ ਜਾ ਰਹੀ ਹੈ ਤੇ ਉਸ ਦੀ ਉਮਰ ਛੱਬੀ ਸਾਲਾਂ ਦੱਸੀ ਜਾ ਰਹੀ ਹੈ। ਪੁਲਿਸ ਟੀਮ ਵੀ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਵੱਲੋਂ ਜੋ ਹੈ ਕਿ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈਂਦੇ ਹੋਏ ਪੋਸਟਮਾਰਟਮ ਲਈ ਭੇ- ਭੇਜ ਦਿੱਤਾ ਗਿਆ ਤੇ ਫੋਰੈਂਸਿਕ ਟੀਮ ਵੀ ਨੇ ਵੀ ਬਹੁਤ ਹੀ ਜੋ ਸਬੂਤ ਇਕੱਠੇ ਕੀਤੇ ਅਤੇ ਜੋ ਪ੍ਰਯੋ- ਪ੍ਰਯੋਗਸ਼ਾਲਾ ਲਈ ਪੂਰੀ ਜਾਂਚ ਲਈ ਪ੍ਰਯੋਗਸ਼ਾਲਾ ਭੇਜ ਦਿੱਤੇ ਹਨ। ਪਰ ਜੇ ਇਸ ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਅ, ਜੋ ਮ੍ਰਿਤਕਾ ਦੇ ਜੋ ਗੁਆਂਢ ਵਿੱਚ ਲੋਕ ਰਹਿੰਦੇ ਸਨ, ਉਹਨਾਂ ਨੂੰ ਸ਼ੱਕ ਹੋਇਆ। ਉਹਨਾਂ ਵੱਲੋਂ ਜੋ ਹੈ ਗੁਲਸ਼ਨ ਦੇ, ਜਿਸ ਦਾ ਕਤਲ ਹੋ ਚੁੱਕਾ ਹੈ ਮ੍ਰਿਤਕਾ, ਉਸ ਦਾ ਨਾਮ ਗੁਲਸ਼ਨ ਹੈ ਤੇ ਗੁਲਸ਼ਨ ਦੇ ਪਰਿਵਾਰ ਨੂੰ ਜੋ ਸੂਚਿਤ ਕੀਤਾ। ਜਦ ਉਸ ਦਾ ਪਰਿਵਾਰ ਗੁਲਸ਼ਨ ਦੇ ਪਿੰਡ ਪਹੁੰਚਿਆ ਤਾਂ ਘਰ ਆ ਕੇ ਵੇਖਦਾ ਕਿ ਉਸ ਦੇ ਵਿਹੜੇ ਵਿੱਚ ਇੱਕ ਟੋਇਆ ਹੈ। ਜਦ ਟੋਏ ਨੂੰ ਜਦ ਪੁੱਟਿਆ ਗਿਆ, ਵੇਖਿਆ ਗਿਆ ਤਾਂ ਉਸ ਵਿੱਚ ਅੱਧ ਸੜੀ ਲਾਸ਼ ਜੋ ਗੁਲਸ਼ਨ ਦੀ ਪਈ ਹੋਈ ਸੀ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਜਦ ਅ, ਜੋ ਕਾਤਿਲ ਸੀ ਉਸ ਦੇ ਵੱਲੋਂ ਉਸ ਦੀ ਪਛਾਣ ਅ, ਲੁਕਾਉਣ ਲਈ ਉਸ ਤੋਂ ਉਸ ਉੱਪਰ ਰੰਗ ਦਾ ਅਤੇ ਲੱਕੜੀ ਦਾ ਉਪਯੋਗ ਕੀਤਾ ਗਿਆ ਸੀ ਤਾਂ ਜੋ ਪਛਾਣੀ ਨਾ ਜਾ- ਜਾ ਸਕੇ। ਪਰ ਫਿਲਹਾਲ ਹਾਲੇ ਜੋ ਕਤਲ ਦੇ ਜੋ ਕਾਰਨ ਹਨ, ਕਿ ਕਿੰਨਾ ਕਾਰਨ ਕਰਕੇ ਜੋ ਪਤੀ ਵੱਲੋਂ ਆਪਣੀ ਪਤਨੀ ਗੁਲਸ਼ਨ ਦਾ ਜੋ ਕਤਲ ਕਰ ਦਿੱਤਾ ਗਿਆ, ਹਾਲੇ ਕਾਰਨ ਸਾਹਮਣੇ ਨਹੀਂ ਆਏ। ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕੀ ਕਾਰਨ ਹੈ ਜਿਸ ਕਾਰਨ ਜੋ ਪਤੀ ਵੱਲੋਂ ਹੀ ਆਪਣੇ ਹੀ ਪਤਨੀ ਨੂੰ ਪਤਨੀ ਦਾ ਕਤਲ ਕਰ ਦਿੱਤਾ ਗਿਆ। ਜੋ ਪਤੀ ਹੈ ਉਸ ਦਾ ਨਾਮ ਜੋ ਦੱਸਿਆ ਜਾ ਰਿਹਾ ਹੈ ਕਿ ਪ੍ਰਾਪਤ ਪੁਲਿਸ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਜੋ ਦੋਸ਼ੀ ਹੈ ਉਸ ਦਾ ਨਾਮ ਤੋਤਾ ਰਾਮ, ਜੋ ਆਪਣੇ ਪੇਸ਼ੇ ਤੋਂ ਇੱਕ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਇਹਨਾਂ ਦੋਨਾਂ ਦਾ ਇੱਕ ਚਾਰ ਸਾਲ ਦਾ ਬੇਟਾ ਵੀ ਹੈ। ਪਰ ਫਿਲਹਾਲ ਹਾਲੇ ਤੱਕ ਜੋ ਜੋ ਕਾਰਨ ਰਹੇ ਹਨ ਕਿ ਪਤੀ ਵੱਲੋਂ ਕਿਸ ਕਾਰਨ ਆਪਣੀ ਪਤੀ ਦਾ ਕ- ਪਤਨੀ ਦਾ ਕਤਲ ਕਰ ਦਿੱਤਾ ਗਿਆ, ਉਸ ਦਾ ਬੇਰਹਿਮੀ ਨਾਲ ਕਤਲ ਕਰਕੇ ਫਿਰ ਉਸ ਦੀ ਪਛਾਣ ਲੁਕਾਉਣ ਲਈ ਘਰ ਦੇ ਵਿੱਚ ਵਿਹੜੇ ਵਿੱਚ ਇੱਕ ਟੋਆ ਪੁੱਟ ਦਿੱਤਾ ਗਿਆ ਅਤੇ ਉਹ ਆਪਣੀ ਪਤਨੀ ਦੀ ਲਾਸ਼ ਉੱਪਰ ਰੰਗ ਦਾ ਅਤੇ ਲੱਕੜੀ ਦਾ ਉਪਯੋਗ ਕਰਕੇ ਜੀ ਉਸ ਨੂੰ ਅੱਧ ਸੜੀ ਸੁੱਟ ਦਿੱਤਾ ਗਿਆ, ਜਿਸ ਕਾਰਨ ਉਸ ਦੀ ਪਹਿਚਾਣ ਨਾ ਹੋ ਸਕੇ।
ਪਰ ਬਾਅਦ ਵਿੱਚ ਜਦ ਗੁਆਂਢੀਆਂ ਨੂੰ ਸ਼ੱਕ ਹੋਇਆ ਤਾਂ ਜੋ ਗੁਲਸ਼ਨ, ਜੋ ਮ੍ਰਿਤਕਾ ਹੈ, ਉਸ ਤੇ ਗੁਲਸ਼ਨ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਉਹ ਵੀ ਮੌਕੇ ਤੇ ਪਹੁੰਚ ਗਏ। ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਅਤੇ ਉਸ ਤੋਂ ਬਾਅਦ ਜੋ ਪੂਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਕਤਲ ਦੇ ਕਾਰਨ ਹਨ, ਕੀ ਕਾਰਨ ਹਨ, ਉਸ ਦੀ ਵੀ ਜੋ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਸ ਵਕਤ ਜੋ ਦੋਸ਼ੀ ਤੋਤਾ ਰਾਮ ਹੈ, ਹਾਲੇ ਪੁਲਿਸ ਦੀ ਗ੍ਰਿਫਤਾਰ ਕੀਤਾ ਹੋਇਆ ਤੇ ਪੁਲਿਸ ਪ੍ਰਸ਼ਾਸਨ ਉਸ ਤੋਂ ਰਿਮਾਂਡ ਲੈ ਕੇ ਉਸ ਨੂੰ ਪੁੱਛਗਿੱਛ ਕੀਤੀ ਜਾ ਰਹੀ ਕਿ ਕਿਸ ਕਾਰਨ ਉਸਨੇ ਆਪਣੇ ਹੀ ਪਤਨੀ ਦਾ ਜੋ ਇੰਨਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਇਹਨਾਂ ਦੋਨਾਂ ਪਤਨੀ ਪਤਨੀ ਦਾ ਦੋ ਹਜ਼ਾਰ ਵੀਹ ਵਿੱਚ ਜੋ ਹੈ ਕਿ ਇਹਨਾਂ ਦਾ ਵਿਆਹ ਹੋਇਆ ਸੀ ਅਤੇ ਇਹਨਾਂ ਦਾ ਚਾਰ ਸਾਲ ਦਾ ਬੇਟਾ ਵੀ ਹੈ। ਫਿਲਹਾਲ ਹਾਲੇ ਕਾਰਨ ਪਤਾ ਨਹੀਂ ਲੱਗ ਪਾਏ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਾਰਨਾਂ ਦੀ ਜੋ ਭਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਸਾਡੇ ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।